ਸਾਨੂੰ ਨਾ ਕੋਠੇ ਖੇਲਦੇ ਖੇਲਦੇ ਗਰਮੀ ਬੜੀ ਲੱਗਦੀ ਪਈ ਆ, ਕਿਉਂ ਨਾ ਅਸੀਂ ਆਪਣਾ ਪੁਰਾਣਾ ਕੂਲਰ ਸਹੀ ਕਰਾ ਲਈਏ? ਹਾਂ, ਹਨਾ? ਹੂੰ ਚਲੋ ਬਿਜਲੀ ਵਾਲੇ ਅੰਕਲ ਨੂੰ ਫੋਨ ਲਾਣੇ ਆ। To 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 to. Hello ਬਿਜਲੀ ਵਾਲੇ ਅੰਕਲ, ਸਾਡਾ ਕੂਲਰ ਖਰਾਬ ਹੋ ਗਿਆ ਵਾ, ਸਾਡੇ ਘਰੇ ਆ ਜਾਓ। ਆ ਕੀ, ਅੰਕਲ ਤੇ ਪਰਸ ਚੱਕੀ ਆਂਦਾ ਪਿਆ ਵਾ, ਇਹਦਾ ਪੁਰ- ਅ, ਉਹਦਾ ਝੋਲਾ ਕਿੱਧਰ ਆ? ਲੱਗਦਾ ਅੰਕਲ ਸ਼ਦਾਈ ਆ। ਹਾਂ।
ਹਾਂਜੀ ਬੱਚੋ, ਕੂਲਰ ਆ ਖਰਾਬ ਆ?
ਹਾਂਜੀ ਅੰਕਲ, ਪਤਾ ਨਹੀਂ ਇਹਨੂੰ ਕੀ ਹੋਇਆ ਵਾ, ਚੱਲਦਾ ਨਹੀਂ ਆ।
ਇਹਦਾ ਠੀਕ ਕੀ ਕਰਾਉਣਾ ਤੁਸੀਂ? ਇਹਦੀ ਤੇ ਹਾਲਤ ਹੀ ਬੜੀ ਬੁਰੀ ਕੀਤੀ ਹੋਈ ਆ ਤੁਸੀਂ। ਉਹ ਇਹ ਤੇ ਜਾਮ ਹੀ ਬੜਾ ਹੋਇਆ, ਇਹਦੇ ਤੇ ਪੱਲੇ ਹੀ ਨਹੀਂ ਖੁੱਲਣ ਦੇ ਇਹਦੇ। ਇਹਦੇ ਵਿੱਚ ਆ ਵਿੱਚ ਬੋਰੀਆਂ ਰੱਖੀਆਂ, ਇਹ ਬੋਰੀਆਂ ਨਾਲ ਚੱਲਦਾ ਵਾ।
ਉਹ ਅੰਕਲ, ਇਹ 'ਚ ਤੇ ਪਤਾ ਨਹੀਂ ਕਿੱਦਾਂ ਪੈ ਗਈਆਂ ਵਾ, ਤੁਸੀਂ ਇਹਨੂੰ ਸੈੱਟ ਕਰੋ। ਇਹ ਅੰਕਲ ਨੂੰ ਤੇ ਕੁਛ ਆਂਦਾ ਹੀ ਨਹੀਂ ਹੈਗਾ, ਐਵੇਂ ਬਹਾਨੇ ਮਾਰੀ ਜਾਂਦਾ ਵਾ।
ਉਹ ਸ਼ਰਾਰਤੀ ਬੱਚੇ ਹੋ, ਤੁਹਾਨੂੰ ਲੱਗਦਾ ਪਤਾ ਨਹੀਂ ਮੈਂ ਬਹੁਤ ਚੋਟੀ ਦਾ ਮਕੈਨਿਕ ਆ ਮੈਂ।
ਚਲੋ ਅੰਕਲ, ਤੁਸੀਂ ਠੀਕ ਕਰੋ, ਸਾਨੂੰ ਨਹੀਂ ਪਤਾ।
ਇਹ ਠੀਕ ਨਹੀਂ ਹੋਣਾ, ਇਹਨੂੰ ਕਬਾੜੀਏ ਨੂੰ ਵੇਚ ਕੇ ਮਰੁੰਡਾ ਫਰਾਂਡਾ ਖਾ ਲਓ, ਇਹਦਾ ਨਹੀਂ ਠੀਕ ਠੂਕ ਹੋਣਾ ਕੁਛ ਵੀ।
ਅੰਕਲ, ਤੁਸੀਂ ਤੇ ਪਰਸ ਫੜਿਆ ਹੋਇਆ ਵਾ, ਤੁਹਾਡਾ ਝੋਲਾ ਕਿੱਧਰ ਆ?
ਉਹ ਪੁੱਤਰ, ਝੋਲਾ ਮੇਰਾ ਨਾ ਗਵਾਚ ਗਿਆ ਸੀਗਾ, ਫਿਰ ਮੈਂ ਜਨਾਨੀ ਦਾ ਪਰਸ ਹੀ ਲੈ ਆਂਦਾ ਸੀਗਾ। ਨਾਲੇ ਵੱਡਿਆਂ ਨਾਲ ਇੰਨੇ ਮਜ਼ਾਕ ਨਹੀਂ ਕਰੀਦੇ ਹੁੰਦੇ, ਠੀਕ ਆ?
ਅੰਕਲ, ਤੁਸੀਂ ਠੀਕ ਕਰੋ ਛੇਤੀ ਇਹਨੂੰ।
ਉਹ ਬੇਟਾ, ਇਹ ਨਹੀਂ ਠੀਕ ਹੋਣਾ, ਇਹਦੀ ਤੇ ਹਾਲਤ ਬਹੁਤ ਖਰਾਬ ਕੀਤੀ ਹੋਈ। ਇਹਨੂੰ ਤੁਸੀਂ ਇੱਕ ਜਣਾ ਇੱਥੇ ਖੜਾ ਕਰ ਦਿਆ ਕਰੋ ਤੇ ਐ ਪਰ ਨੂੰ ਹੱਥ ਮਾਰ ਕੇ ਤੇ ਅੱਗੋਂ ਦੀ ਹਵਾ ਲੈ ਲਿਆ ਕਰੋ ਇਹਨੂੰ, ਏਦਾਂ ਹੀ ਚੱਲਣਾ ਇਹ।
ਆ ਕੀ?